ਤੇਲ ਨਹੀਂ ਲਾਇਆ ਸਿੰਗਾਂ ਤੇ।
ਗੁੱਠਾਂ ਦੇਖ।
ਸਰੀਰ ਢਾਂਚਾ ਦੇਖੋ ਪਹਿਲਾਂ ਤਾਂ।
ਲੈ ਉਹਨਾਂ ਨੂੰ ਤੋਰ ਲੈ। ਅਸਲ ਰਾਣੀ ਮੈਂਸ ਆ, ਕਿਸੇ ਵੀ ਭਰਾ ਨੇ ਲੈਣੀ ਆ ਤਾਂ ਆਪਣੇ ਨਾਲ ਕੰਟੈਕਟ ਕਰ ਲੂਗਾ।
20 ਲੀਟਰ ਵਾਲੀ ਲਿਆਂਦੀ ਹੈ ਪ੍ਰਦੀਪ ਬਾਈ?
20 ਕਿਲੋ ਵਾਲੀ ਝੋਟੀ।
20 ਕਿਲੋ ਵਾਲੀ ਆ। ਜਿੰਦ ਜਾਨ ਦੇਖੋ।
ਅਸਲ ਝੋਟੀ ਆ। ਇੱਕ ਚੀਜ਼ ਹੋਰ ਆ, ਸਾਰੀਆਂ ਚੀਜ਼ਾਂ ਦੇ ਨੇ ਬਥੇਰੇ, ਪਰ ਉਹਨਾਂ ਦੀ ਲੋਕਾਂ ਦੀ ਤਾਂ ਆਪਾਂ ਨੂੰ ਪਰਵਾਹ ਨਹੀਂ।
ਹਾਂਜੀ।
ਜਿਹੜੇ ਨੇ ਕਦੇ ਰੱਖੀ ਨਹੀਂ ਹੁੰਦੀ, ਉਹ ਕਮੈਂਟ ਕਰਨ ਲੱਗ ਜਾਂਦਾ ਹੁੰਦਾ।
ਹਾਂਜੀ।
ਜਿਹੜੇ ਬੰਦੇ ਨੂੰ ਪਤਾ ਇਹਨਾਂ ਦੀ ਕਦਰ ਆ, ਉਹਨੂੰ ਪਤਾ। ਇਹਦੀ ਗਾੜੀ ਗੂੜੀ ਦੇਖ, ਗੁੱਠਾਂ ਚਵਾਈ ਇੰਨੀ ਪੋਲੇ, ਹੁਣ ਵੀ 2-3 ਦਿਨ ਲੈਂਦੀ ਆ ਸੂਣ ਦੇ, ਐਦਾਂ ਹੀ ਥੱਲੇ ਬਹਿ ਕੇ ਚਾਹੇ ਚੋ ਲਾ।
ਗਾੜੀ ਗੂੜੀ ਬਾਈ, ਗੁੱਠਾਂ ਦੇਖੋ ਬਹੁਤ ਨੇ ਕਰਮ ਵਾਲੀ ਠੀਕ ਆ ਬਾਈ।
ਅਸਲ 20 ਕਿਲੋ ਵਾਲੀ ਝੋਟੀ ਆ। ਐ ਦੇਖ ਤੂੰ ਆਲੇ ਦੁਆਲੇ ਦੋਨੇ ਪਾਸੇ ਕੈਮਰਾ ਮਰਾ ਵੀ ਗੁੱਠਾਂ ਕਿੱਥੋਂ ਸਟਾਰਟ ਹੁੰਦੀਆਂ।
ਦਿਖਾਉਣੇ ਆ ਬਾਈ, ਦਿਖਾਉਣੇ ਆ।
ਅਸਲ ਮੈਂਹ ਆ ਜਿਹਨੂੰ ਕਹਿੰਦੇ, ਦੇਖ ਬਿਨਾਂ ਬਿਊਟੀ ਪਾਰਲਰ ਤੋਂ ਆ ਇਹ।
ਕੋਈ ਹਜੇ
ਉਧਰ ਬਹੁਤ ਟੌਪ ਦੀ ਝੋਟੀ ਆ।
ਠੀਕ ਆ ਜੀ। ਪਿੰਡ ਲੋਹਾ ਖੇੜਾ ਬਾਈ, ਜ਼ਿਲ੍ਹਾ ਸੰਗਰੂਰ ਆ। ਦੇਖੋ ਥੱਲੋਂ ਦੇਖੋ।
ਬਹੁਤ ਜ਼ਿਆਦੇ ਆ।
ਨਹੀਂ ਬਾਈ, ਇੱਕ ਮਿੰਟ, ਗੁੱਠਾਂ ਦੇਖੋ ਪਹਿਲਾਂ ਤਾਂ ਮੂਹਰੋਂ। 20 ਲੀਟਰ ਵਾਲੀ ਜਿਹੜੇ ਭਰਾ ਨੇ ਖਰੀਦਣੀ ਆ, ਕਰ ਲਓ ਕਨੈਕਟ। ਤਰੀਕ ਹੈਗੀ ਅੱਜ ਬਾਈ 25 ਤੇ 11ਵਾਂ ਮਹੀਨਾ। ਦੇਖੋ, ਰੂਹ ਖੁਸ਼ ਕਰਦੀ ਆ। ਗੁੱਠਾਂ ਦੇਖੋ ਪਹਿਲਾਂ। ਜਿਹੜੇ ਭਰਾ ਨੇ ਖਰੀਦਣੀ ਆ, ਕਰ ਲਓ ਕਨੈਕਟ, ਨੰਬਰ ਸਕਰੀਨ ਤੇ ਚੱਲ ਰਿਹਾ।
ਉਹ ਤਾਰੀ ਨੂੰ ਦੇਣੇ।